ਟਾਹਲੀ ਸਾਹਿਬ ਦੇ ਲਾਗੇ ਸਾਡਾ ਡੇਰਾ। ਪਿੰਡ ਖੋਦੇਬੇਟ ਇੱਕ ਔਰਤ ਰੁੜ ਗਈ ਹੈ ਜੀ ਪਾਣੀ ਦੇ ਵਿੱਚ। ਪਾਣੀ ਦਾ ਵਹਾਅ ਬਹੁਤ ਤੇਜ਼ ਸੀ ਤੇ ਉਹ ਰੁੜ ਗਏ ਨੇ। ਪਿੰਡ ਖੋਦੇਬੇਟ, ਟਾਹਲੀ ਸਾਹਿਬ ਦੇ ਲਾਗੇ ਸਾਡਾ ਡੇਰਾ, ਲੱਕੀ ਦੇ ਸ਼ੈਲਰ ਦੇ ਨਾਲ। ਆ ਟਰੈਕਟਰ ਤੇ ਰੈਸਕਿਊ ਕਰਨ ਵਾਸਤੇ ਆਏ ਸੀ, ਪਰ ਰੈਸਕਿਊ ਕਰ ਲਿਆ ਗਿਆ, ਉਹ ਬੇਹੋਸ਼ ਹੋ ਗਏ ਨੇ ਪਾਣੀ ਦੇ ਵਿੱਚ। ਬਹੁਤ ਮਾੜੇ ਹਾਲਾਤ ਹੈ ਵੀਰ ਜੀ, ਕੋਈ ਪ੍ਰਸ਼ਾਸਨ ਸਾਡੀ ਮਦਦ ਨਹੀਂ ਕਰਨ ਡਿਆ ਜੀ। ਪਿੰਡ ਖੋਦੇਬੇਟ, ਜ਼ਿਲ੍ਹਾ ਗੁਰਦਾਸਪੁਰ, DeraBabaNanak. ਕੀ ਟੀਮ ਜਾ ਰਹੀ ਆ, ਦੇਖੋ ਆ ਦੋ ਜਾ ਰਹੇ ਆ, ਪਰ ਉਹ ਮਤਲਬ ਬੇਹੋਸ਼ ਹੋ ਗਏ ਨੇ ਕਿ ਪਤਾ ਨਹੀਂ ਉਹਨਾਂ ਦਾ ਸਿਰ ਹੀ ਬਸ ਦਿਖ ਰਿਹਾ ਜੀ।
ਗੁਰਮੀਤਾ ਵੀ ਨਾਲ ਹੀ ਆ।
ਦੂਏ ਜਾਣੇ ਸੀ ਪਹਿਲੋਂ।
ਉਹ ਦੇਖੋ।
ਉਹ ਤੇ ਬਹਿ ਗਿਆ ਸੀ ਨਾ।
ਰੈਸਕਿਊ ਹੋ ਗਏ ਨੇ।
ਖਲੋ ਜਾਵੇ, ਫੜੀ ਤੇ ਹੈਗੀ।
ਫੜੇ ਹੈਗੇ, ਹੁਣ ਪਤਾ ਨਹੀਂ।
ਪਛਾਣ ਨੂੰ ਕਿੱਦਾਂ ਲਿਆਉਣਗੇ?
ਬਹੁਤ ਪਾਣੀ ਹੈ ਜੀ, ਬਹੁਤ ਜ਼ਿਆਦਾ ਪਾਣੀ ਹੈ, ਕੋਈ ਸਾਡੀ ਪ੍ਰਸ਼ਾਸਨ ਮਦਦ ਨਹੀਂ ਕਰਨ ਡਿਆ ਜੀ। ਪਿੰਡ ਖੋਦੇਬੇਟ, ਟਾਹਲੀ ਸਾਹਿਬ ਗੁਰਦੁਆਰੇ ਦੇ ਨੇੜੇ ਸਾਡਾ ਡੇਰਾ ਜੀ।
ਸਾਡੇ ਬੰਦੇ ਰੋੜ ਰੋੜ।
ਪਿੰਡ ਖੋਦੇਬੇਟ ਇੱਕ ਔਰਤ ਰੁੜ ਗਈ ਹੈ ਜੀ ਪਾਣੀ ਦੇ ਵਿੱਚ। ਪਾਣੀ ਦਾ ਵਹਾਅ ਬਹੁਤ ਤੇਜ਼ ਸੀ ਤੇ ਉਹ ਰੁੜ ਗਏ ਨੇ। ਪਿੰਡ ਖੋਦੇਬੇਟ, ਟਾਹਲੀ ਸਾਹਿਬ ਦੇ ਲਾਗੇ ਸਾਡਾ ਡੇਰਾ, ਲੱਕੀ ਦੇ ਸ਼ੈਲਰ ਦੇ ਨਾਲ। ਆ ਟਰੈਕਟਰ ਤੇ ਰੈਸਕਿਊ ਕਰਨ ਵਾਸਤੇ ਆਏ ਸੀ, ਪਰ ਰੈਸਕਿਊ ਕਰ ਲਿਆ ਗਿਆ, ਉਹ ਬੇਹੋਸ਼ ਹੋ ਗਏ ਨੇ ਪਾਣੀ ਦੇ ਵਿੱਚ। ਬਹੁਤ ਮਾੜੇ ਹਾਲਾਤ ਹੈ ਵੀਰ ਜੀ, ਕੋਈ ਪ੍ਰਸ਼ਾਸਨ ਸਾਡੀ ਮਦਦ ਨਹੀਂ ਕਰਨ ਡਿਆ ਜੀ। ਪਿੰਡ ਖੋਦੇਬੇਟ, ਜ਼ਿਲ੍ਹਾ ਗੁਰਦਾਸਪੁਰ, DeraBabaNanak. ਕੀ ਟੀਮ ਜਾ ਰਹੀ ਆ, ਦੇਖੋ ਆ ਦੋ ਜਾ ਰਹੇ ਆ, ਪਰ ਉਹ ਮਤਲਬ ਬੇਹੋਸ਼ ਹੋ ਗਏ ਨੇ ਕਿ ਪਤਾ ਨਹੀਂ ਉਹਨਾਂ ਦਾ ਸਿਰ ਹੀ ਬਸ ਦਿਖ ਰਿਹਾ ਜੀ।
ਗੁਰਮੀਤਾ ਵੀ ਨਾਲ ਹੀ ਆ।
ਦੂਏ ਜਾਣੇ ਸੀ ਪਹਿਲੋਂ।
ਉਹ ਦੇਖੋ।
ਉਹ ਤੇ ਬਹਿ ਗਿਆ ਸੀ ਨਾ।
ਰੈਸਕਿਊ ਹੋ ਗਏ ਨੇ।
ਖਲੋ ਜਾਵੇ, ਫੜੀ ਤੇ ਹੈਗੀ।
ਫੜੇ ਹੈਗੇ, ਹੁਣ ਪਤਾ ਨਹੀਂ।
ਪਛਾਣ ਨੂੰ ਕਿੱਦਾਂ ਲਿਆਉਣਗੇ?
ਬਹੁਤ ਪਾਣੀ ਹੈ ਜੀ, ਬਹੁਤ ਜ਼ਿਆਦਾ ਪਾਣੀ ਹੈ, ਕੋਈ ਸਾਡੀ ਪ੍ਰਸ਼ਾਸਨ ਮਦਦ ਨਹੀਂ ਕਰਨ ਡਿਆ ਜੀ। ਪਿੰਡ ਖੋਦੇਬੇਟ, ਟਾਹਲੀ ਸਾਹਿਬ ਗੁਰਦੁਆਰੇ ਦੇ ਨੇੜੇ।